ਇਸ ਵੇਲੇ ਦੀ ਅੰਮ੍ਰਿਤਸਰ ਦੇ ਜੰਡਿਆਲਾ ਗੁਰੂ ਤੋਂ ਵੱਡੀ ਖਬਰ ਆ ਰਹੀ ਹੈ, ਜਿੱਥੇ ਜੰਡਿਆਲਾ ਗੁਰੂ ਦੇ ਵਿੱਚ ਇੱਕ ਸਬਜ਼ੀ ਵਾਲੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਤੁਹਾਨੂੰ ਦੱਸਦੇ ਕਿ ਅੱਜ ਜੰਡਿਆਲਾ ਗੁਰੂ ਦੇ ਵਿੱਚ ਘਾਹ ਮੰਡੀ ਚੌਂਕ 'ਚ ਇੱਕ ਸਬਜ਼ੀ ਵੇਚਣ ਵਾਲੇ ਦਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਜ਼ਖਮੀ ਸਬਜ਼ੀ ਵਾਲਾ ਲక్ష్ਮਣ ਦਾਸ ਦੇ ਪੁੱਤਰ ਦੇ ਨਾਲ ਕੁਝ ਵਿਅਕਤੀ ਆਪਸ ਦੇ ਵਿੱਚ ਲੜ ਰਹੇ ਸੀ ਤੇ ਜਦੋਂ ਸਬਜ਼ੀ ਵਾਲਾ ਆਪਣੇ ਪੁੱਤ ਨੂੰ ਬਚਾਉਣ ਦੇ ਲਈ ਅੱਗੇ ਆਇਆ ਤਾਂ ਵਿਅਕਤੀਆਂ ਦੇ ਵੱਲੋਂ ਉਸ ਤੇ ਗੋਲੀਆਂ ਚਲਾ ਦਿੱਤੀਆਂ ਤੇ ਗੋਲੀ ਲੱਗਣ ਦੇ ਨਾਲ ਸਬਜ਼ੀ ਵਾਲੇ ਦੀ ਮੌਤ ਹੋ ਗਈ ਹੈ, ਜਦਕਿ ਉਸ ਦਾ ਪੁੱਤਰ ਜ਼ਖਮੀ ਹੋ ਗਿਆ ਹੈ। ਇਸ ਘਟਨਾ ਦੀ ਸੀਸੀਟੀਵੀ ਤਸਵੀਰ ਵੀ ਸਾਹਮਣੇ ਆਈ ਹੈ।
ਇੱਕ ਤੁਹਾਡੀ ਦੁਕਾਨ ਤੇ ਹੋਈ ਹੈ?
ਹਾਂਜੀ।
ਕੀ ਕੀ ਗੱਲ ਕੀ ਹੋਈ?
ਉਹ ਸਾਹਮਣੇ ਮੇਰਾ ਵੱਡਾ ਭਰਾ ਆ ਚਮਨ ਲਾਲ, ਉਹਨੂੰ ਪਹਿਲਾਂ ਤਿੰਨ ਚਾਰ ਮੁੰਡੇ ਆਣ ਕੇ ਮਾਰਨ ਲੱਗ ਪਏ।
ਹਾਂ।
ਫਿਰ ਅਸੀਂ ਜਦੋਂ ਅੱਗੇ ਹੋਏ ਤੇ ਭੱਜ ਭੱਜ ਅਸੀਂ ਜਦੋਂ ਫੜਿਆ, ਉਹਨਾਂ ਨੇ ਸਾਰਿਆਂ ਨੇ ਸਾਡੇ ਭਰਾ, ਵੱਡੇ ਭਰਾਵਾਂ ਤੇ ਮਾਰੀ।
ਅੱਛਾ।
ਨਾਲ ਸਾਡਾ ਡੈਡੀ ਸੀ ਵੱਡਾ।
ਅੱਛਾ।
ਤੇ ਉਹਨਾਂ ਨੇ ਦਸਤੇ ਦੁਸਤੇ ਚਲਾਏ ਜਾਂਦੀ ਵੇ ਤੇ ਮੋੜ ਤੇ ਗੋਲੀ ਚਲਾ ਗਏ।
ਅੱਛਾ, ਕੀ ਹੋਇਆ ਗੋਲੀ ਵੱਜਣ?
ਹਾਂਜੀ। ਹਾਂਜੀ।
ਗੋਲੀ ਵੱਜੀ, ਫਿਰ ਕੀ ਹੋਇਆ ਉਸ ਤੋਂ ਬਾਅਦ?
ਉਹ ਹਾਂਜੀ।
ਕੀ ਹੋਇਆ ਉਸ ਤੋਂ ਬਾਅਦ?
ਉਹ ਤੋਂ ਬਾਅਦ ਅਸੀਂ ਲੈ ਕੇ ਗਏ ਹਸਪੀਟਲ।
ਹੁਣ ਠੀਕ ਹੈਗੇ ਉਹ?
ਨਹੀਂ ਹੈ ਨਹੀਂ।
ਕਿਹੜੇ ਹਸਪਤਾਲ ਖੜੇ ਆ?
ਇਹਨਾਂ ਪਤਾ ਨਹੀਂ ਲੈ ਕੇ ਜਾਂਦੇ ਆ।
ਪੁਲਿਸ ਆਈ ਹੈ? ਪੁਲਿਸ?
ਪੁਲਿਸ ਆਈ ਹੁਣੇ।
ਡੇ ਸੀ ਕੰਮ ਦੇ ਵਿੱਚ ਬਿਜ਼ੀ ਸੀ, ਕਸਟਮਰ ਖੜੇ ਸੀ।
ਅੱਛਾ।
ਪਤਾ ਨਹੀਂ ਇੱਥੋਂ ਕੋਈ ਫੈਰ ਫੂਰ ਨਿਕਲੇ ਜੇ ਤੇ ਇੱਕ ਬੰਦਾ ਜ਼ਖਮੀ ਹੋ ਗਿਆ ਸਬਜ਼ੀ ਵਾਲਾ ਜੀ। ਗੋਲੀ ਵੱਜੀ ਉਹਨਾਂ ਦੇ, ਸੁਣਨ ਚ ਆਇਆ ਵਾ। ਆਪਾਂ ਆਪਣਾ ਕੰਮ ਕਰਨ ਡੇ ਸੀ, ਸਾਰਿਆਂ ਨੇ ਆਪਣਾ ਬਚਾਅ ਕੀਤਾ ਵਾ, ਦੁਕਾਨ ਦੇ ਵਿੱਚ ਵੜ ਗਏ ਆ। ਗੋਲੀਆਂ ਚਲਾਈਆਂ ਮੁੰਡਿਆਂ ਨੇ, ਉਹ ਨਹੀਂ ਪਤਾ ਹੁਣ ਕੀ ਹੋਇਆ ਕੀ ਨਹੀਂ ਹੋਇਆ, ਇੰਨੀ ਜਲਦਬਾਜ਼ੀ 'ਚ ਹੋਇਆ ਜੋ ਵੀ ਹੋਇਆ।
ਤੇ ਉਹਨੂੰ ਕਿੱਥੇ ਲੈ ਗਏ ਜਿਹੜੇ ਗੋਲੀ ਵੱਜੀ, ਉਹਨੂੰ ਕਿੱਥੇ ਖੜਿਆ?
ਪਤਾ ਨਹੀਂ ਭਾਜੀ, ਮੈਂ ਇੱਥੇ ਖੜਾ ਵਾਂ ਆਪਣੀ ਸ਼ੋਪ ਦੇ ਉੱਪਰ, ਉਹਨਾਂ ਦਾ ਪਤਾ ਨਹੀਂ ਕਿੱਥੇ ਲੈ ਗਏ ਜੀ।
ਚਮਨ ਲਾਲ ਤੇ ਲక్ష్ਮਣ ਦਾਸ, ਜੋ ਕਿ ਦੋਨੋਂ ਪਿਓ ਪੁੱਤ ਇੱਥੇ ਸਬਜ਼ੀ ਦੀ ਦੁਕਾਨ ਕਰਦੇ ਸੀ, ਅੱਜ ਸ਼ਾਮ ਨੂੰ ਕੁਝ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਦੇ ਉੱਤੇ ਹਮਲਾ ਕੀਤਾ ਗਿਆ ਤੇ ਉਹਨਾਂ ਨਾਲ ਗੁੱਥਮ ਗੁੱਥੇ ਹੋਏ। ਜਦੋਂ ਇਹ ਦੋਨੋਂ ਪਿਓ ਪੁੱਤ ਨੇ ਇੱਕ ਦੋਸ਼ੀ ਨੂੰ ਉੱਥੋਂ ਜੱਫਾ ਪਾ ਲਿਆ ਤੇ ਜਿਹੜੇ ਰਹਿੰਦੇ ਦੋਸ਼ੀ ਸੀਗੇ ਉਹਨਾਂ ਨੇ ਇਹਨਾਂ ਉੱਤੇ ਫਾਇਰ ਨਾਲ ਅਟੈਕ ਕੀਤਾ ਤੇ ਜਿਹੜੇ ਫਾਇਰ ਹੈਗੇ ਨੇ ਉਹ ਚਮਨ ਲਾਲ ਤੇ ਲక్ష్ਮਣ ਦਾਸ ਦੋਨਾਂ ਤੇ ਹਿੱਟ ਹੋਏ। ਲక్ష్ਮਣ ਦਾਸ ਦੀ ਹਸਪੀਟਲ ਜਾ ਕੇ ਡੈਥ ਹੋ ਗਈ ਹੈ ਤੇ ਮੈਂ ਦੱਸਣਾ ਚਾਹਾਂਗਾ ਕਿ ਚਮਨ ਲਾਲ ਨੇ ਜੋ ਸਟੇਟਮੈਂਟ ਦਿੱਤੀ ਹੈ ਉਹਦੇ ਆਧਾਰ ਦੇ ਉੱਤੇ ਅਸੀਂ ਬਾਈ ਨੇਮ FIR register ਕਰ ਰਹੇ ਹਾਂ, ਜਿਹਦੇ ਵਿੱਚ ਉਹਨੇ ਦੋਸ਼ੀਆਂ ਦੇ ਨਾਮ ਦੱਸੇ ਨੇ, ਉਹ ਆਇਡੈਂਟੀਫਾਈਡ ਨੇ ਤੇ ਉਹਨਾਂ ਦੇ ਪਰਸਨਲ ਰੰਜਿਸ਼ ਦਾ ਕਾਰਨ ਇਹ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਤੇ ਉਹਨਾਂ ਦੀ ਸਟੇਟਮੈਂਟ ਦੇ ਉੱਤੇ ਅਸੀਂ FIR register ਕਰਕੇ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਵਾਂਗੇ।
ਕੀ ਕਾਰਨ ਕੀ ਪਿਆ ਜੀ?
ਜੀ, ਅੱਜ ਉਹਨਾਂ ਦਾ ਪਰਸਨਲ, ਜਿੱਦਾਂ ਮੈਂ ਦੱਸਿਆ, ਉਹਨਾਂ ਦਾ ਮਸਲਾ ਹੈ, ਬਟ ਹਜੇ ਮੈਟਰ ਆਫ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਈਜ਼ੀਲੀ ਹੁਣੇ ਡਿਸਕਲੋਜ਼ ਨਹੀਂ ਕਰ ਸਕਦੇ ਸਾਰੀਆਂ ਚੀਜ਼ਾਂ, ਬਟ ਬੰਦੇ ਵੀ ਆਇਡੈਂਟੀਫਾਈਡ ਨੇ ਅਤੇ ਮਸਲਾ ਜਿਹੜਾ ਉਹਨਾਂ ਦੇ ਵਜ੍ਹਾ ਰੰਜਿਸ਼ ਹੈ ਉਹ ਵੀ ਆਇਡੈਂਟੀਫਾਈਡ ਹੈ। ਅਸੀਂ ਕੁਝ ਹੀ ਸਮੇਂ ਦੇ ਵਿੱਚ, ਸਾਡੀਆਂ ਟੀਮਸ ਜਿਹੜੀਆਂ ਨੇ ਆਲਰੇਡੀ ਰੇਡ ਕਰਨ ਲਈ ਨਿਕਲ ਚੁੱਕੀਆਂ ਨੇ। ਸਾਨੂੰ ਉਮੀਦ ਹੈ ਕਿ ਜਲਦ ਤੋਂ ਜਲਦ ਅਸੀਂ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਇਹਦੀ ਅਪਡੇਟ ਤੁਹਾਨੂੰ ਤੁਹਾਡੇ ਸਾਹਮਣੇ ਦੇਵਾਂਗੇ।
ਕਿੰਨੇ ਜਣੇ ਨੇ ਜ਼ਖਮੀ?
ਚਾਰ ਦੋਸ਼ੀ ਹੈ ਜੀ, ਚਾਰ ਦੋਸ਼ੀਆਂ ਦੇ ਉੱਤੇ FIR।
ਸਰ, Jandiala ਗੁਰੂ ਵਿੱਚ ਬਹੁਤ ਜ਼ਿਆਦਾ ਵਾਰਦਾਤਾਂ ਹੁੰਦੀਆਂ, ਕੀ ਕਾਰਨ ਕੀ ਹੈ ਜੀ?
ਜਿਹੜੀਆਂ ਵੀ ਮੈਂ ਦੱਸਣਾ ਚਾਹਾਂਗਾ ਕਿ ਵਾਰਦਾਤਾਂ ਹੋਈਆਂ ਨੇ ਰੀਸੈਂਟ ਟਾਈਮਸ ਵਿੱਚ ਜਿਹੜੀਆਂ ਹੋਈਆਂ ਨੇ, ਉਹ ਸਾਰੀਆਂ ਦੀ ਸਾਰੀਆਂ ਟਰੇਸ ਨੇ, ਉਹਨਾਂ ਦੇ ਵਿੱਚ ਦੋਸ਼ੀ ਫੜੇ ਜਾ ਚੁੱਕੇ ਨੇ ਤੇ ਅੱਜ ਦੀ ਵੀ ਜਿਹੜੀ ਵਾਰਦਾਤ ਹੈ, ਉਹਨਾਂ ਦਾ ਪਰਸਨਲ ਕਾਰਨ ਕਰਕੇ ਇਹ ਵਾਰਦਾਤ ਹੋਈ ਹੈ ਤੇ ਇਹਦੇ ਵਿੱਚ ਵੀ ਜਿਹੜੇ ਦੋਸ਼ੀ ਨੇ ਉਹ ਜਲਦ ਤੋਂ ਜਲਦ ਗ੍ਰਿਫਤਾਰ ਕਰ ਲਏ ਜਾਣ।
ਉਹ ਤੂੰ ਬੰਦਾ ਨਹੀਂ ਬਣਾਇਆ, ਬੰਦੇ ਤੈਨੂੰ ਇਹ ਬਣਾਇਆ, ਫਿਰ ਧਰਮਾਂ ਤੇ ਜਾਤਾਂ ਵਾਲਾ ਜਾਲ ਵਿਛਾਇਆ। ਕਿੱਦਾਂ ਤੇਜ਼ ਬੰਦਿਆਂ ਨੇ ਸਿੱਧੇ ਸਾਦੇ ਨੂੰ ਫਸਾਇਆ, ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ। ਮਿਲੀ ਐਂਡ ਤੇ ਐ ਗੋਲੀ ਜਿੰਨੇ ਜਿੰਨੇ ਸੱਚ ਗਾਇਆ।
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੀਰੂਪ ਵੱਲੋਂ ਆਪਣਾ ਨਵਾਂ ਗਾਣਾ ਆ ਗਿਆ ਹੈ ਟਾਕ ਵਿਦ ਗੋਡ, ਤੇ ਸਾਰੇ ਜਣੇ ਸੁਣੋ, ਬਹੁਤ ਹੀ ਵਧੀਆ ਕਨਸੈਪਟ ਆ ਤੇ ਸ਼ੇਅਰ ਕਰੋ ਦੱਬ ਕੇ।